ਸਤਿ ਸ਼੍ਰੀ ਅਕਾਲ ਦੋਸਤੋ, ਟਾਈਮ ਹੋ ਗਿਆ ਸ਼ਾਮ ਦੇ 4 ਵਜੇ ਚੱਲੇ ਤੇ ਆਪਾਂ ਚੱਲੇ ਰੈਡੀ ਹੋ ਗਿਆ ਨਵੀਂ ਆਪਣੀ ਗੱਡੀ ਖਰੀਦਣ, ਗ੍ਰੈਂਡ ਵਿਟਾਰਾ। ਹੁਣੇ ਏਜੰਸੀ ਵਾਲਿਆਂ ਦਾ ਫੋਨ ਆਇਆ ਤਾ ਤੇ ਹੁਣ ਆਪਾਂ ਏਜੰਸੀ ਨੂੰ ਚੱਲੇ ਤੇ ਜਗ੍ਹਾ ਤੁਹਾਨੂੰ ਦਿਖਾਉਂਦੇ ਆ। ਫਿਰ ਆਪਾਂ ਪਹੁੰਚ ਗਏ ਏਜੰਸੀ 'ਚ ਤੇ ਹੁਣ ਉਹ ਖੜੀ ਆਪਣੀ ਗੱਡੀ, ਇੱਥੇ ਪੇਪਰ ਵਰਕਿੰਗ ਚੱਲੇਗਾ ਦਾ। ਇਹ ਆਪਣੀ ਗੱਡੀ। ਹੁਣ ਇਹੀ ਆਂਦਾ, ਟਾਇਰ ਨਹੀਂ ਆਂਦਾ, ਪੈਂਚਰ ਵਾਲਾ ਆਂਦਾ ਸਿਸਟਮ। ਆਪਾਂ ਆਪਣੀ ਨਵੀਂ ਗੱਡੀ 'ਚ ਬੈਠ ਗਏ, ਆਹ ਮੇਰਾ ਗੁਰਜੋਤ, ਤੇ ਹੁਣ ਆਪਾਂ ਚੱਲੇ ਘਰਾਂ ਨੂੰ।
ਤੁਹਾਨੂੰ ਨੈਕਸਟ ਵਲੌਗ 'ਚ ਆਪਣੀ ਗੱਡੀ ਦਿਖਾਉਂਗੇ।
ਆਪਾਂ ਤੇਲ ਦੀ ਟੈਂਕੀ ਫੁੱਲ ਕਰਾ ਕੇ ਸੰਦੋਗੜ ਪਹੁੰਚੇ। ਪਿੰਡ ਇੱਥੇ ਤੇ ਆਪਣਾ ਹੈਗਾ 8 ਕਿਲੋਮੀਟਰ। ਗੁਰਜੋਤ।
ਹਾਂ।
ਕਿੱਦਾਂ ਫਿਰ, ਠੀਕ ਹੈ? ਖੁਸ਼ ਹੈ? ਹੈਂ?
ਹਾਂ।
ਗੱਡੀ ਠੀਕ ਹੈ ਤੇਰੀ?
ਹਾਂ।
ਉਹ ਚਲਾਉਂਦੇ ਵੇ ਗੱਡੀ ਗੁਰਦੁਆਰੇ।
ਨਹੀਂ ਜਾਣਾ, ਠੀਕ ਆ। ਇਹਨਾਂ ਨੂੰ।
ਚੱਲ ਆਣ ਦੇ। ਆਪਾਂ ਪਹੁੰਚ ਗਏ ਘਰੇ, ਹਨੇਰਾ ਹੋ ਗਿਆ ਤਾ, ਗੁਰਦੁਆਰਾ ਮੱਥਾ ਟੇਕਿਆ। ਇਹ ਆਪਾਂ ਤੁਹਾਨੂੰ ਸਵੇਰ ਨੂੰ ਦਿਖਾਵਾਂਗੇ। ਇਹ ਲਾਤੀ।